ਨਿਕਲ ਗਈਆਂ ਫੂਕਾਂ ਹੁਣ। ਉਹ ਕਹੀ ਜਾਣਾ ਵੀ ਮੈਂ ਗੁਰੂ ਦਾ ਬਹੁਤ ਵੱਡਾ ਸਿੰਘ ਐ, ਮੈਂ ਕਿਸੇ ਤੋਂ ਡਰਦਾ ਨਹੀਂ। ਹੁਣ ਨਿੱਕੀ ਜਿਹੀ ਕੀਮੋ ਤੋਂ ਡਰ ਗਿਆ ਹੈਂ?
ਉਹ ਮੈਂ ਨਹੀਂ ਡਰਦਾ।
ਫੇਰ ਮੰਨਦਾ ਕਿਉਂ ਨਹੀਂ ਕੀਮੋ ਲਈ?
ਡਾਕਟਰ ਕਹਿੰਦੇ ਕੀਮੋ ਕਰਾਉਣ ਲਈ ਸਿਰ ਮੁੰਡਾਉਣਾ ਪੈਣਾ, ਮੈਂ ਨਹੀਂ ਕੇਸ ਕਟਾਉਣੇ।
ਪਰ ਇਹ ਇਲਾਜ ਲਈ ਜ਼ਰੂਰੀ ਹੈ ਹੈਪੀ।
ਪਰ ਬਾਬਾ ਜੀ ਕੀ ਕਹਿਣਗੇ? ਮੇਰੇ ਸਿੰਘ ਨੇ ਕੈਂਸਰ ਤੋਂ ਡਰ ਕੇ ਕੇਸ ਕਟਾ ਲਏ, ਮੈਂ ਬਾਬਾ ਜੀ ਨੂੰ ਕੀ ਜਵਾਬ ਦਊਂਗਾ? ਮੈਂ ਨਹੀਂ ਡਰਦਾ ਕੈਂਸਰ ਤੋਂ, ਮੈਂ ਮਰ ਜੂੰ ਪਰ ਮੈਂ ਕੇਸ ਨਹੀਂ ਕਟਾਉਣੇ ਵੀਰੇ।
ਨਹੀਂ ਯਾਰ ਹੈਪੀ, ਐਵੇਂ ਕਿਵੇਂ ਮਰ ਜਾਏ ਯਾਰ? ਤੂੰ ਤਾਂ ਗੁਰੂ ਦਾ ਪਿਆਰਾ ਸਿੰਘ ਹੈ ਨਾ। ਜੇ ਤੈਨੂੰ ਕੁਛ ਹੋ ਗਿਆ ਤਾਂ ਤੈਨੂੰ ਨਹੀਂ ਬਾਬਾ ਜੀ ਨੂੰ ਜਵਾਬ ਦੇਣਾ ਪੈਣਾ।
ਪਰ ਮੈਂ ਕੇਸ ਨਹੀਂ ਕਟਾਉਣੇ।
ਉਹ ਵੀਰੇ, ਆਪਾਂ ਬਹੁਤ ਛੋਟੇ ਆ ਤੇ ਬਾਬਾ ਬਹੁਤ ਵੱਡਾ। ਜਿਵੇਂ ਤੂੰ ਮੇਰੇ ਤੋਂ ਕਿਤੇ ਸਿਆਣਾ, ਇਵੇਂ ਬਾਬਾ ਜੀ ਤੇਰੇ ਤੋਂ ਕਿਤੇ ਸਿਆਣੇ ਨੇ। ਉਹ ਸਿਰਫ ਕੇਸ ਨਹੀਂ, ਬੰਦੇ ਦੀ ਨੀਅਤ ਵੀ ਵੇਖਦੇ ਆ।